SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab ਦੇ ਮੰਤਰੀਆਂ ਦੀ। ਕਹਿੰਦੇ ਚਾਰ ਮੰਤਰੀਆਂ ਦੀ ਛੁੱਟੀ ਹੋ ਗਈ ਹੈ ਤੇ ਪੰਜ ਨਵੇਂ ਮੰਤਰੀ ਬਣਨਗੇ ਜੀ।
ਬਿਲਕੁਲ ਜੀ ਬਿਲਕੁਲ, ਜਿਹੜੇ ਚਾਰ ਮੰਤਰੀਆਂ ਦੀ ਛੁੱਟੀ ਹੋ ਗਈ ਆ ਹਰਮਨ ਜੀ, ਉਹਨਾਂ ਨੇ ਕੱਲ ਅਸਤੀਫਾ ਦਿੱਤਾ। ਜਿਹੜੇ ਪੰਜ ਨੇ ਮੰਤਰੀ ਬਣਨਾ, ਉਹਨਾਂ ਦਾ ਕੱਲ ਨਾਂ ਸਾਹਮਣੇ ਆ ਗਿਆ ਤੇ ਅੱਜ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਸਾਢੇ ਚਾਰ ਪੰਜ ਵਜੇ ਦੇ ਕਰੀਬ ਸ਼ਾਮ ਦੇ ਵੇਲੇ ਤੇ ਨਵਾਂ ਮੰਤਰੀ ਮੰਡਲ ਆ ਜਿਹੜਾ ਉਹਦੀ ਉਸਾਰੀ ਹੋ ਜਾਣੀ ਆ। ਕਹਿਣ ਦਾ ਭਾਵ ਇਹ ਆ ਕਿ ਜਿਹੜੇ ਪੰਜ ਨਵੇਂ ਚਿਹਰੇ ਆ ਉਹ ਸ਼ਾਮਲ ਹੋ ਜਾਣੇ ਆ। ਹੁਣ ਜਿਹੜੇ ਇਹ ਕੀ ਕਾਰਨ ਕੀ ਬਣ ਗਿਆ, ਹੁਣ ਲੋਕਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆ। ਹੁਣ ਇਹ ਵੀ ਵਿੱਚੇ ਗੱਲ ਕਹੀ ਜਾ ਰਹੀ ਹੈ ਵੀ ਜਿਨ੍ਹਾਂ ਦੀ ਕਾਰਗੁਜ਼ਾਰੀ ਬਤੌਰ ਮੰਤਰੀ ਆਪੋ ਆਪਣੇ ਵਿਭਾਗਾਂ ਦੇ ਵਿੱਚ ਸਹੀ ਨਹੀਂ ਸੀ ਤੇ ਉਹਨਾਂ ਦੀ ਕਹਿੰਦੇ ਵੀ ਛੁੱਟੀ ਕਰ ਦਿੱਤੀ ਗਈ ਹੈ ਤੇ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ। ਨਵੇਂ ਚਿਹਰੇ ਉਹ ਆ ਜਿਨ੍ਹਾਂ ਦੇ ਬਾਰੇ ਤੁਸੀਂ ਜਾਂ ਮੈਂ ਕੋਈ ਬਹੁਤਾ ਜਾਣਦੇ ਨਹੀਂ। ਹਾਂ, ਇਹ ਹੋ ਸਕਦਾ ਵੀ ਉਹਨਾਂ ਦੇ ਹਲਕੇ ਦੇ ਲੋਕ ਆ ਜਿਹੜੇ ਜਿਹੜੇ ਹਲਕੇ ਤੋਂ ਚੁਣਿਆ ਗਿਆ ਉੱਥੇ ਉਹਨਾਂ ਦਾ ਕੋਈ ਚੰਗਾ ਪ੍ਰਭਾਵ ਹੋਵੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਕੋਈ ਵੀ ਜਿਹੜਾ ਮੈਂ ਤੁਹਾਨੂੰ ਹੁਣ ਨਾਂ ਦੱਸੂਗਾ ਕੋਈ Punjab ਪੱਧਰੀ ਚਿਹਰਾ ਨਹੀਂ ਆ। ਆਪਾਂ ਜੇ ਗੱਲ ਕਹੀਏ ਅੱਛਾ ਅੱਛਾ ਫਲਾਣੇ ਖੇਤਰ ਦਾ ਵਿਧਾਇਕ, ਯਾਰ ਉਹ ਤਾਂ ਬਿਆਨ ਬੜੇ ਸੋਹਣੇ ਦਿੰਦਾ, ਯਾਰ ਉਹ ਤਾਂ ਕੰਮ ਬੜੇ ਸੋਹਣੇ ਕਰਦਾ, ਇਉਂ ਨਹੀਂ। ਇਹ ਸਾਰੇ ਜਾਣੀ ਜਿਹੜੇ ਉਹ ਮੇਰਾ ਖਿਆਲ ਆ ਵੀ ਕਹਿ ਦਈਏ ਵੀ ਇਹਨਾਂ ਦਾ ਕੋਈ ਵੱਡੀ ਪਛਾਣ ਹੈ ਨਹੀਂ ਗੀ। ਪਰ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਮੰਤਰੀ ਮੰਡਲ ਦੇ ਵਿੱਚ ਤਬਦੀਲੀ ਦੀਆਂ ਗੱਲਾਂ ਆ ਜਿਹੜੀ ਸੀਗੀ jalandhar ਵਾਲੀ ਚੋਣ, ਉਸ ਤੋਂ ਪਹਿਲਾਂ ਵੀ ਚੱਲਦੀਆਂ ਹੁੰਦੀਆਂ ਸੀ ਜ਼ਿਮਨੀ ਚੋਣ ਦੀਆਂ ਪਹਿਲਾਂ, ਤੇ ਉਦੋਂ ਨਹੀਂ ਗੱਲ ਬਣੀ ਸੀ। ਪਰ ਉਦੋਂ ਭਗਵੰਤ ਮਾਨ ਨੇ ਗੱਲ ਜ਼ਰੂਰ ਕਹੀ ਸੀ ਕਿ ਜੇਕਰ ਤੁਸੀਂ ਮਹਿੰਦਰ ਭਗਤ ਨੂੰ ਜਿਤਾ ਦਿੰਦੇ ਆ ਤਾਂ ਮੈਂ ਵਾਅਦਾ ਕਰਦਾ ਇਹਨੂੰ ਮੈਂ ਮੰਤਰੀ ਬਣਾ ਦੂੰ। ਸੋ ਉਹਨੂੰ ਤਾਂ ਨਾਲ ਬਣਾਉਣਾ ਹੀ ਬਣਾਉਣਾ, ਚਾਰ ਨਾਲ ਹੋਰ ਵੀ ਬਣ ਰਹੇ ਆ। ਇਹ ਪੰਜ ਤਾਂ ਬਣਨੇ ਹੀ ਬਣਨੇ, ਪਰ ਚਾਰ ਜਾ ਵੀ ਰਹੇ ਆ। ਇਹ ਚਾਰ ਜਿਹੜੇ ਜਾ ਰਹੇ ਆ ਉਹਨਾਂ ਦੇ ਵਿੱਚ ਇੱਕ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦੇਣ ਵਾਲੀ ਬੀਬੀ ਅਨਮੋਲ ਗਗਨ ਮਾਨ ਵੀ ਆ, ਪਰ ਹੁਣ ਪੰਜਾਂ ਮਿੰਟਾਂ ਦੇ ਵਿੱਚ ਹੀ ਕਹਿੰਦੇ ਉਹਨੇ ਅਸਤੀਫਾ ਦਿੱਤਾ। ਗੱਲ ਇਹ ਜੀ ਕਿ ਅਨਮੋਲ ਗਗਨ ਮਾਨ, ਬਲਕਾਰ ਸਿੰਘ, ਚੇਤਨ ਸਿੰਘ ਜੌੜੇ ਮਾਜਰਾ ਤੇ ਉਧਰ ਬ੍ਰਹਮ ਸ਼ੰਕਰ ਜਿੰਪਾ, ਇਹਨਾਂ ਚਾਰਾਂ ਜਣਿਆਂ ਦੀ ਛੁੱਟੀ ਹੋ ਗਈ ਆ। ਬਲਕਾਰ ਸਿੰਘ ਦੇ ਕੋਲੇ ਸਥਾਨਕ ਸਰਕਾਰਾਂ ਮਹਿਕਮਾ ਰਿਹਾ ਤੇ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਇਹਨਾਂ ਦੇ ਕੋਲੇ ਮਾਲ ਮਹਿਕਮਾ, ਚੇਤਨ ਸਿੰਘ ਜੌੜੇ ਮਾਜਰਾ ਦੇ ਕੋਲੇ ਬਾਗਬਾਨੀ ਮਹਿਕਮਾ ਤੇ ਅਨਮੋਲ ਗਗਨ ਮਾਨ ਦੇ ਕੋਲੇ ਸੈਰ ਸਪਾਟਾ ਤੇ ਸੱਭਿਆਚਾਰਕ ਮਹਿਕਮਾ। ਪਰ ਇਹਨਾਂ ਚਾਰਾਂ ਦੀ ਕਹਿੰਦੇ ਵੀ ਕਾਰਗੁਜ਼ਾਰੀ ਤੋਂ ਸੂਬੇ ਦੀ ਸਰਕਾਰ ਸੰਤੁਸ਼ਟ ਨਹੀਂ ਸੀ। ਆ ਬਲਕਾਰ ਸਿੰਘ ਦੇ ਨਾਲ ਤਾਂ ਵਿਵਾਦ ਬੜੇ ਜੁੜੇ ਰਹੇ ਆ। ਬਿਕਰਮ ਸਿੰਘ ਮਜੀਠੀਆ ਨੇ, ਕਈ ਹੋਰ ਲੋਕਾਂ ਨੇ ਇਹਨਾਂ ਦੀ ਕਥਿਤ ਵੀਡੀਓ ਦੇ ਚਰਚੇ ਚੱਲੇ ਆ। ਸੋ ਬਾਕੀ ਮੰਤਰੀਆਂ ਦੇ ਉੱਤੇ ਵੀ ਸਮੇਂ-ਸਮੇਂ ਦੇ ਉੱਤੇ ਸਵਾਲ ਉੱਠੇ ਆ। ਸੋ ਮੰਨਿਆ ਜਾ ਰਿਹਾ ਵੀ ਇਹਦੇ ਕਰਕੇ ਇਹਨਾਂ ਦੀ ਛੁੱਟੀ ਆ ਜਿਹੜੀ ਉਹ ਹੋਈ ਆ। ਤੇ ਬਾਕੀ ਜਿਹੜੇ ਹੁਣ ਪੰਜ ਨਵੇਂ ਆ, ਉਹ ਪੰਜ ਨਵਿਆਂ ਦੇ ਬਾਰੇ ਵੀ ਤੁਸੀਂ ਮੇਰਾ ਖਿਆਲ ਆ ਵੀ ਮੇਰੇ ਕੋਲੋਂ ਪਹਿਲੀ ਵਾਰੀ ਸੁਣੋਗੇ ਵੀ ਆਹ ਆਹ ਵੀ ਵਿਧਾਇਕ ਹੈਗੇ ਆ। ਉਹਨਾਂ ਦੇ ਵਿੱਚ ਇੱਕ ਤਾਂ ਹਰਦੀਪ ਸਿੰਘ ਮੁੰਡੀਆਂ, ਹਰਦੀਪ ਸਿੰਘ ਮੁੰਡੀਆਂ ਜਿਹੜੇ ਉਹਨਾਂ ਨੂੰ ਅੱਜ ਮੰਤਰੀ ਬਣਾਇਆ ਜਾਣਾ। ਫਿਰ ਬਰਿੰਦਰ ਕੁਮਾਰ ਗੋਇਲ, ਇਹ ਵੀ ਮੰਤਰੀ ਬਣਨਗੇ।
ਤਰਨਪ੍ਰੀਤ ਸਿੰਘ ਸੌਂਦ ਇਹ ਵੀ ਮੰਤਰੀ ਬਣਨਗੇ ਤੇ ਮਹਿੰਦਰ ਭਗਤ, ਇਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾਣਾ। ਲਗਭਗ ਪਤਾ ਲੱਗਾ ਜੀ ਇਹਨਾਂ ਨੇ ਅੱਜ ਸਾਢੇ ਚਾਰ ਪੰਜ ਵਜੇ ਦੇ ਕਰੀਬ ਕਰੀਬ ਸਹੁੰ ਚੁੱਕ ਲੈਣੀ ਆ। ਸੋ ਬਰਿੰਦਰ ਕੁਮਾਰ ਗੋਇਲ ਆ ਜਿਹੜੇ, ਉਹ ਕਹਿੰਦੇ ਵੀ ਸੰਗਰੂਰ ਜ਼ਿਲ੍ਹੇ ਦੇ ਲਹਿਰਾ ਗਾਗਾ ਵਿਧਾਨ ਸਭਾ ਸੀਟ ਤੋਂ ਵਿਧਾਇਕ ਆ। ਤਰਨਪ੍ਰੀਤ ਸਿੰਘ ਸੌਂਦ ਆ ਜਿਹੜੇ ludhiana ਦੀ ਖੰਨਾ ਸੀਟ ਤੋਂ ਵਿਧਾਇਕ ਆ। ਮਹਿੰਦਰ ਭਗਤ jalandhar ਤੋਂ ਉਪ ਚੋਣ ਜਿੱਤੇ ਆ ਤੇ ਹਰਦੀਪ ਸਿੰਘ ਮੁੰਡੀਆਂ ਲੁਧਿਆਣੇ ਦੀ ਸਾਹਨੇਵਾਲ ਸੀਟ ਤੋਂ ਵਿਧਾਇਕ ਹੈਗੇ ਆ। ਲੰਮੇ ਸਮੇਂ ਤੋਂ ਇਸ ਗੱਲ ਦੀ ਚਰਚਾ ਸੀ ਕਿ ਭਾਈ ਨਵੇਂ ਮੰਤਰੀ ਆਉਣਗੇ ਤੇ ਪੁਰਾਣਿਆਂ ਦੇ ਵਿੱਚੋਂ ਕਈ ਜਾਣਗੇ, ਪਰ ਮੈਨੂੰ ਇਸ ਗੱਲ ਦੀ ਆਸ ਸੀ ਵੀ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਕਿ ਆਪਾਂ ਜਾਣਦੇ ਆ ਸਰਦੂਲਗੜ੍ਹ ਖੇਤਰ ਤੋਂ ਵਿਧਾਇਕ ਆ, ਉਹ ਵਿਧਾਇਕ ਬਹੁਤ ਵਧੀਆ ਤੇ ਉਹਦੇ ਬਾਰੇ ਚਰਚਾ ਬੜੀ ਚੱਲੀ ਸੀ, ਅਖਬਾਰਾਂ 'ਚ ਵੀ ਲੱਗਿਆ ਸੀ ਵੀ ਭਾਈ ਜਦੋਂ ਮੰਤਰੀ ਮੰਡਲ 'ਚ ਬਦਲਾਅ ਹੋਇਆ ਤੇ ਫਿਰ ਬਣਾਵਾਲੀ ਨੂੰ ਮੌਕਾ ਮਿਲੂਗਾ, ਕਿਉਂਕਿ ਉਹ ਹਰ ਸਾਲ ਆਪਣਾ ਰਿਪੋਰਟ ਕਾਰਡ ਆਪਦੇ ਸੋਸ਼ਲ ਮੀਡੀਆ ਤੇ ਪੇਸ਼ ਕਰਦੇ ਆ ਕਿ ਆਹ ਲਓ ਜੀ, ਮੈਂ ਲੰਘੇ ਵੇਲੇ ਦੇ ਵਿੱਚ ਆਹ ਆਹ ਕੰਮ ਕੀਤੇ ਆ, ਆਹ ਮੈਂ ਇੰਨੀ ਗਲੀ ਬਣਾਈ ਆ, ਇੰਨੀਆਂ ਸੜਕਾਂ ਬਣਾਈਆਂ, ਇੰਨੇ ਪਾਣੀ ਦੇ ਪ੍ਰਬੰਧ ਕੀਤੇ ਆ, ਆਹ ਕੁਝ ਹੋਇਆ ਤੇ ਆਹ ਕੁਝ ਹੋਇਆ। ਲੱਗਦਾ ਇਹ ਸੀ ਕਿ ਉਹ ਬੰਦੇ ਹੋਣਗੇ, ਪਰ ਜਿਹੜੇ ਵਿੱਚ ਨਵੇਂ ਬੰਦੇ ਸ਼ਾਮਲ ਕੀਤੇ ਗਏ, ਪਤਾ ਨਹੀਂ ਕੀ ਕ੍ਰਾਈਟੀਰੀਆ ਦੇ ਨੇ ਮੈਨੂੰ ਪਤਾ ਗਾ, ਪਰ ਇਹ ਹੈ ਜੀ ਕਿ ਇਹ ਜਿਹੜੇ ਚਾਰੇ ਸ਼ਖਸੀਅਤਾਂ ਇਹ ਆਪੋ ਆਪਣੇ ਖੇਤਰ ਦੇ ਵਿੱਚ ਵੱਡੀਆਂ ਹੋ ਸਕਦੀਆਂ, ਪਰ Punjab ਪੱਧਰ ਦੇ ਤੌਰ ਦੇ ਉੱਤੇ ਨਹੀਂ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਗਿੱਦੜਬਾਹਾ ਚੋਣ ਦੀ ਜਦੋਂ ਗੱਲ ਕਰਦੇ ਆ, ਕਹਿੰਦੇ Punjab ਸਰਕਾਰ ਨੇ ਆਪਣੇ ਖਜ਼ਾਨੇ ਦੇ ਬੂਹੇ ਖੋਲ ਦਿੱਤੇ ਨੇ ਗਿੱਦੜਬਾਹਾ ਚੋਣ ਦੇ ਲਈ।
ਬਿਲਕੁਲ ਜੀ, ਹੁਣ ਤਾਂ ਪੈਸਿਆਂ ਦੀ ਕਮੀ ਕੋਈ ਆਉਣੀ ਨਹੀਂ ਨਾ, ਹੁਣ ਤਾਂ ਪੈਸੇ ਬਹੁਤ ਆ, ਉਛਲਦੇ ਹੁਣ ਤਾਂ ਪੈਸੇ। ਮੈਂ ਤਾਂ ਇਹ ਗੱਲ ਸੋਚਦਾ ਜੀ ਕਿ Punjab ਦੇ ਲੋਕਾਂ ਨੂੰ ਚਾਅ ਕਿਉਂ ਨਾ ਚੜ੍ਹੇ, Punjab ਦੇ ਲੋਕ ਤਾਂ ਸੁੱਖ ਮਨਾਉਂਦੇ ਵੀ ਬਾਬਾ ਜ਼ਿਮਨੀ ਚੋਣ ਆਈ ਰਵੇ, ਕਿਉਂਕਿ ਇੱਕ ਤਾਂ ਸਾਨੂੰ ਮੰਤਰੀ, ਸਾਨੂੰ ਵਿਧਾਇਕ ਦਰਸ਼ਨ ਦਿਆ ਕਰਨਗੇ, ਅਧਿਕਾਰੀ ਵੀ ਪੁੱਛਿਆ ਕਰਨਗੇ ਕੰਮ ਕੀ ਆ। ਫਿਰ ਉਹ ਕਹਿੰਦੇ ਜੀ ਕਿ ਲੋਕ ਇਹ ਗੱਲ ਕਹਿੰਦੇ ਵੀ ਸਾਨੂੰ ਇੱਕ ਗੱਲ ਦਾ ਹੋਰ ਫਾਇਦਾ ਹੋਊਗਾ ਵੀ ਚਲੋ ਸਾਡੀਆਂ ਗਲੀਆਂ ਨਾਲੀਆਂ ਪੱਕੀਆਂ ਹੋ ਜਾਣਗੀਆਂ, ਕੂੜਾ ਹੀ ਚੱਕਿਆ ਜਾਊਗਾ, ਜਿਹੜੇ ਢੇਰ ਲੱਗੇ ਥਾਂ ਥਾਂ ਤੇ ਉਹ ਚੱਕੇ ਜਾਣਗੇ। ਤੇ ਇਹ ਗੱਲ ਬਿਲਕੁਲ ਸੱਚੀ ਵੀ ਆ। ਹੁਣ ਕਹਿੰਦੇ ਵੀ ਜਿਹੜੀ ਗਿੱਦੜ, ਦੇਖੋ ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਵੀ ਗਿੱਦੜਬਾਹੇ ਵਾਲੀ ਚੋਣ ਉਵੇਂ ਹੋਊ ਜਿਵੇਂ ਪੰਜਾਬੀਆਂ ਲਈ ਲੋਕ ਸਭਾ ਦੀ ਚੋਣ ਬਠਿੰਡੇ ਵਾਲੀ ਹੁੰਦੀ ਆ, ਜਿਵੇਂ Bharat ਵਾਸੀਆਂ ਲਈ ਵਾਰਾਣਸੀ ਵਾਲੀ ਸੀਟ ਹੁੰਦੀ ਆ, ਰਾਹੁਲ ਗਾਂਧੀ ਵਾਲੀ ਰਾਏਬਰੇਲੀ ਜਾਂ ਵਾਇਨਾਡ ਹੁੰਦੀ ਆ, ਇਉਂ ਹੋਊਗੀ, ਬਿਲਕੁਲ ਉਵੇਂ ਆ। ਨਾ ਤਾਂ ਹਾਲੇ ਤੱਕ ਚੋਣ ਦਾ ਐਲਾਨ ਹੋਇਆ ਵੀ ਕਦੋਂ ਇਹ ਚੋਣਾਂ ਹੋਣਗੀਆਂ, ਜ਼ਿਮਨੀ ਚੋਣਾਂ Punjab ਦੇ ਵਿੱਚ, ਨਾ ਕੋਈ ਹੋਰ ਗੱਲਬਾਤ ਆ। ਪਰ ਗੱਲ ਇਹ ਜੀ ਕਿ ਉਧਰੋਂ ਉਮੀਦਵਾਰ ਵੀ ਐਲਾਨੇ ਜਾ ਰਹੇ ਆ। ਤੁਸੀਂ ਦੇਖੋ ਵੀ ਤਰਸੇਮ ਸਿੰਘ ਨੇ, ਅੰਮ੍ਰਿਤਪਾਲ ਦੇ ਬਾਪੂ ਨੇ ਤੇ ਸਰਬਜੀਤ ਸਿੰਘ ਖਾਲਸਾ ਨੇ ਆਪਦਾ ਉਮੀਦਵਾਰ ਐਲਾਨਤਾ, ਹੋਰ ਵੀ ਕਈ ਥਾਵਾਂ ਤੇ ਆ ਕੁਝ ਹੋ ਰਿਹਾ। ਹੁਣ ਤਾਜ਼ਾ ਜਾਣਕਾਰੀ ਆ ਗਈ ਜੀ ਕਿ ਜਿਹੜੀ ਗਿੱਦੜਬਾਹਾ ਸੀਟ ਆ, ਗਿੱਦੜਬਾਹਾ ਹਲਕਾ, ਉਹਦੇ ਲਈ ਤਾਂ ਆਮ ਆਦਮੀ ਪਾਰਟੀ ਨੇ ਤੇ ਪੈਸਿਆਂ ਦੇ ਦਰਵਾਜ਼ੇ ਖੋਲ੍ਹਤੇ ਆ ਲਗਾਤਾਰ। ਉਹ ਕਹਿੰਦੇ ਵੀ ਦੱਸੋ ਲੈਣਾ ਕੀ ਆ। ਆਹ ਦੇਖੋ ਮੈਂ ਕੱਲ੍ਹ ਪੜ੍ਹ ਕੇ ਹਟਿਆ ਵੀ ਕਰੋੜਾਂ ਰੁਪਈਆ ਜਾਰੀ ਕੀਤਾ ਗਲੀਆਂ ਲਈ, ਨਾਲੀਆਂ ਲਈ, ਸੀਵਰੇਜ ਲਈ, ਸਟਰੀਟ ਲਾਈਟਾਂ ਦੇ ਲਈ।
ਹਰ ਚੀਜ਼ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਉੱਥੇ। ਜਿਹੜੇ Punjab ਦੇ ਮੰਤਰੀ ਆ ਉਹ ਲਗਾਤਾਰ ਘੁੰਮਦੇ ਫਿਰਦੇ ਉੱਥੇ, Punjab ਦੇ ਮੰਤਰੀ ਆਪਦੇ ਵੱਲੋਂ ਫਿਰ ਨੇਰੀਆਂ ਲਿਆਈ ਜਾਂਦੇ ਆ। ਸੋ ਚੰਗੀ ਗੱਲ ਹੀ ਆ, ਮੈਂ ਤਾਂ ਕਹਿੰਦਾ ਹੁਣ ਜਿਹੜਾ ਨਾ ਇਹ ਵਿਕਾਸ ਮਾੜਾ ਮੋਟਾ ਕਿਸੇ ਹਲਕੇ ਦੇ ਵਿੱਚ ਦਿਸਦਾ ਤਾਂ ਹੈ। ਮੈਂ ਤਾਂ ਕਹਿੰਦਾ ਵੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਸਾਰੇ ਖੇਤਰਾਂ 'ਚ ਹੀ ਜ਼ਿਮਨੀ ਚੋਣ ਹੋ ਜਾਣੀ ਚਾਹੀਦੀ ਆ, ਤਾਂ ਜੋ ਲੋਕਾਂ ਦਾ ਕੋਈ ਕੰਮ ਤਾਂ ਹੋਵੇ ਨਾ, ਕਿਸੇ ਦਾ ਕੋਈ ਮਸਲਾ ਹੱਲ ਹੋਵੇ। ਸੋ ਗਿੱਦੜਬਾਹਾ ਦਾ ਵਿਕਾਸ ਹੁਣ ਚੇਤੇ ਆਉਣ ਲੱਗ ਪਿਆ ਤੇ ਜਿੱਥੇ ਜਿੱਥੇ ਨਹੀਂ ਵਿਕਾਸ ਹੋਇਆ ਉੱਥੋਂ ਦੇ ਲੋਕਾਂ ਨੂੰ ਇਸ ਗੱਲ ਦੀ ਅਰਦਾਸ ਕਰਨੀ ਚਾਹੀਦੀ, ਬਾਬਾ ਜੀ ਸਾਡੇ ਵਾਲੇ ਪਾਸੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਿਮਨੀ ਚੋਣ ਹੋ ਜਾਏਗੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸੌ ਫੀਸਦੀ ਤੁਹਾਡੀ ਗੱਲ ਸੱਚੀ ਹੈ। ਖੈਰ ਉਧਰ ਹਰਿਆਣੇ ਦੀ ਗੱਲ ਵੀ ਕਰ ਲਈਏ ਜੀ, ਬਾਜਵਾ ਸਾਹਿਬ ਕਹਿੰਦੇ ਆ ਵੀ ਹਰਿਆਣੇ 'ਚ ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲੂਗੀ।
ਦੇਖੋ ਜੀ, ਮੈਂ ਇਹ ਤਾਂ ਨਹੀਂ ਗੱਲ ਕਹਿੰਦਾ ਵੀ ਇੱਕ ਵੀ ਸੀਟ ਨਹੀਂ ਮਿਲੂਗੀ, ਪਰ ਮੈਨੂੰ ਇਉਂ ਲੱਗਦਾ ਵੀ ਬਹੁਤੀ ਸਫਲਤਾ ਨਹੀਂ ਮਿਲੂਗੀ। ਸ਼ਾਇਦ ਇੱਕ ਅੱਧੀ ਕੋਈ ਮਿਲ ਵੀ ਜਾਵੇ, ਮੈਂ ਇਹ ਗੱਲ ਕਹਿਣਾ, ਪਰ ਬਹੁਤੀ ਸਫਲਤਾ ਨਹੀਂ ਮਿਲੂਗੀ। ਤੇ ਜੇ ਇੱਕ ਦੋ ਤਿੰਨ ਮਿਲਣ ਵੀ ਤੇ ਮੈਂ ਉਹਨੂੰ ਕੋਈ ਬਾਹਲੀ ਵੱਡੀ ਪ੍ਰਾਪਤੀ ਨਹੀਂ ਆਮ ਆਦਮੀ ਪਾਰਟੀ ਵਾਸਤੇ ਮੰਨਦਾ। ਪਰ ਗੱਲ ਇਹ ਵੀ ਆਮ ਆਦਮੀ ਪਾਰਟੀ ਜਿੰਨੀਆਂ ਆਸਾਂ ਤੇ ਤੇ ਗੱਲ ਕਹਿਣੀ ਵੀ ਕੇਜਰੀਵਾਲ ਦਾ ਪਿੱਛਾ ਹਰਿਆਣੇ ਦਾ ਇਹ ਕਮਾਲ ਕਰ ਦੇਣੀ ਆ, ਐਤਕੀ ਸਿਰਾ ਲੱਗ ਜਾਣਾ, ਸੋ ਇੱਦਾਂ ਦੀਆਂ ਗੱਲਾਂ ਦੀ ਆਸ ਨਹੀਂ ਆ। ਪਰ ਪ੍ਰਤਾਪ ਸਿੰਘ ਬਾਜਵਾ ਚਲੋ ਸਿਆਸੀ ਸ਼ਰੀਕ ਆ, ਸ਼ਰੀਕ ਵੀ ਹੁਣ ਤਾਂ ਉਦਾਂ ਦੇ ਨਹੀਂ ਆ, ਕਿਉਂਕਿ ਪਹਿਲਾਂ ਹਰਿਆਣੇ ਦੇ ਵਿੱਚ ਮਿਲ ਕੇ ਚੱਲਣ ਦੀ ਗੱਲ ਸੀ, ਉਹ ਤਾਂ ਸੀਟਾਂ ਵਾਲੀ ਗੱਲ ਦੇ ਉੱਤੇ ਨਹੀਂ ਬਣੇ ਵਿਚਾਰ, ਫਿਰ ਇਸ ਕਰਕੇ ਅੱਡੋ ਫਾਟੀ ਹੋ ਕੇ ਲੜ ਰਹੇ ਆ। ਆ ਚੰਡੀਗੜ੍ਹ ਵਾਲੀ ਸੀਟ ਇਕੱਠਿਆਂ ਨਹੀਂ ਲੜੀ ਸੀਗੀ, ਆ ਤੁਸੀਂ ਦੇਖੋ ਦਿੱਲੀ ਵਾਲੇ ਤੇ ਉਧਰ ਗੁਜਰਾਤ ਵਾਲੇ ਪਾਸੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਤੇ ਲੋਕ ਸਭਾ ਦੀ ਚੋਣ ਇਕੱਠੇ ਹੀ ਲੜੀ ਆ। ਪਰ ਗੱਲ ਇਹ ਜੀ ਕਿ ਇਹ ਜਦੋਂ ਇਕੱਠੇ ਹੁੰਦੇ ਆ ਉਦੋਂ ਸਿਫਤਾਂ ਤੇ ਜਦੋਂ ਅੱਡ ਹੁੰਦੇ ਉਦੋਂ ਗਾਲਾਂ। ਤੇ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਹਰਿਆਣੇ ਵਿੱਚ ਇੱਕ ਵੀ ਸੀਟ ਨਹੀਂ ਮਿਲਣੀ, ਇਹ ਇਹਨਾਂ ਦੇ ਮਨ ਦਾ ਭਰਮ ਆ, ਕਿਉਂਕਿ Punjab ਦੇ ਮੁੱਖ ਮੰਤਰੀ ਸਾਹਿਬ ਤੇ ਬਾਕੀ ਨੇਤਾ ਇਹ ਗੱਲ ਕਹਿੰਦੇ ਕਹਿੰਦੇ ਅਸੀਂ ਸਰਵੇ 'ਚ ਨਹੀਂ ਆਉਂਦੇ ਹੁੰਦੇ, ਅਸੀਂ ਸਿੱਧਾ ਸਰਕਾਰ 'ਚ ਹੀ ਆਉਂਦੇ ਹੁੰਦੇ ਆ। ਸੋ ਮੈਨੂੰ ਤਾਂ ਇਹ ਗੱਲ ਓਵਰ ਕੌਨਫੀਡੈਂਸ ਵਾਲੀ ਲੱਗਦੀ ਹੈ, ਨਹੀਂ ਇੱਦਾਂ ਹੋਣਾ ਨਹੀਂ। ਜੇ ਆਮ ਆਦਮੀ ਪਾਰਟੀ ਉੱਥੇ ਵਿਰੋਧੀ ਧਿਰ 'ਚ ਵੀ ਆ ਜੇ, ਮੈਂ ਤਾਂ ਤਾਂ ਵੀ ਗੱਲ ਵੱਡੀ ਮੰਨੂਗਾ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦਾ ਹਾਲੇ ਕੋਈ ਜਲਵਾ ਹੈ ਨਹੀਂਗਾ। ਮੁਕਾਬਲਾ ਉੱਥੇ ਬੀਜੇਪੀ ਤੇ ਕਾਂਗਰਸ ਦਾ ਹੀ ਆ। ਹਾਂ, ਹੋ ਸਕਦਾ ਵੀ ਆਮ ਆਦਮੀ ਪਾਰਟੀ ਨੂੰ ਇੱਕ ਦੋ ਤਿੰਨ ਸੀਟਾਂ ਮਿਲ ਜਾਣ, ਪਰ ਐਡੀ ਵੱਡੀ ਗੱਲ ਕੋਈ ਹੈ ਨਹੀਂ ਗੀ ਉੱਥੇ। ਸੋ ਪਰ ਬਾਜਵਾ ਹੋਰਾਂ ਨੇ ਗੱਲ ਕਹੀ ਆ ਵੀ ਪਿੜ ਪੱਲੇ ਇਹਨਾਂ ਦੇ ਕੁਝ ਨਹੀਂ ਗਾ, ਇਹ ਗੱਲਾਂ ਹੀ ਆ, ਫੁਕਰੀਆਂ ਹੀ ਆ, ਹੋਰ ਕੁਝ ਨਹੀਂ, ਅਸੀਂ ਐਂ ਕਰ ਦਿੰਦੇ, ਅਸੀਂ ਇਉਂ ਕਰ ਦਿੰਦੇ ਆ, ਇਹ ਗੱਲਾਂ ਗੱਲਾਂ ਹੀ ਰਹਿ ਜਾਣਗੀਆਂ ਜੀ।
ਜੀ ਟਹਿਣਾ ਸਾਹਿਬ, ਉਧਰ ਜਿਹੜੇ ਅਰਵਿੰਦ ਕੇਜਰੀਵਾਲ ਹੈ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਵੀ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਹੁਣ ਮੋਦੀ ਜੀ ਰਿਟਾਇਰ ਕਿਉਂ ਨਹੀਂ ਹੋ ਰਹੇ।
ਬਿਲਕੁਲ ਬਿਲਕੁਲ, ਗੱਲ ਇਹ ਆ ਵੀ ਉਹਨਾਂ ਨੇ ਇਹ ਗੱਲ ਆਖੀ ਹੈ ਜਨਤਾ ਦੀ ਅਦਾਲਤ ਦੇ ਵਿੱਚ। ਉਹ ਕਹਿੰਦੇ ਵੀ ਅਸਲ ਦੇ ਵਿੱਚ ਗੱਲ ਇਹ ਆ ਕਿ ਮੋਹਨ ਭਾਗਵਤ ਹੋਰਾਂ ਨੇ, ਜਿਹੜੇ ਕਿ ਆਰ ਐਸ ਐਸ ਦੇ ਮੁਖੀ ਆ, ਉਹਨਾਂ ਨੇ ਖੁਦ ਹੀ ਇਹ ਗੱਲ ਕਹੀ ਸੀ ਕਿ ਭਾਈ ਇੰਨੀ ਉਮਰ ਤੋਂ ਬਾਅਦ ਬੰਦਾ ਰਿਟਾਇਰ ਹੋ ਜਾਇਆ ਕਰੂਗਾ, ਪਝੱਤਰ ਸਾਲ ਦੀ ਜਦੋਂ ਉਮਰ ਹੋ ਗਈ ਤਾਂ ਫਿਰ ਬੀਜੇਪੀ ਦੇ ਵਿੱਚੋਂ ਬੰਦਾ ਰਿਟਾਇਰ, ਫਿਰ ਉਹਨੂੰ ਇਹਨਾਂ ਨੇ ਜਿਹੜਾ ਮਾਰਗਦਰਸ਼ਕ ਮੰਡਲ ਆ ਉਹਦੇ ਵਿੱਚ ਲੈ ਲੈਣਾ ਹੁੰਦਾ ਵੀ ਭਾਈ ਹੁਣ ਸਾਡੀ ਚਲੋ ਅਗਵਾਈ ਕਰਿਆ ਕਰੂਗਾ, ਇਹਨੂੰ ਸਰਪ੍ਰਸਤਾਂ 'ਚ ਸ਼ਾਮਲ ਕਰ ਲਓ। ਪਰ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੇ ਉੱਤੇ ਗੱਲ ਕਿਉਂ ਨਹੀਂ ਲਾਗੂ ਹੁੰਦੀ? ਉਹ ਕਹਿੰਦੇ ਮੋਹਨ ਭਾਗਵਤ ਇਹ ਗੱਲ ਕਦੋਂ ਦੱਸਣਗੇ ਕਿ ਭਾਈ ਇਹਨਾਂ ਨੇ ਕਦੋਂ ਰਿਟਾਇਰ ਹੋਣਾ? ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਦੇ ਪਝੱਤਰ ਸਾਲ ਦੇ ਨਹੀਂ ਹੋਣਗੇ?
ਕੀ ਉਹ ਪਝੱਤਰ ਸਾਲ ਦੇ ਨੇੜੇ ਹੈ ਨਹੀਂ ਗੇ? ਕੀ ਇਹਨਾਂ ਨੇ ਕਦੇ ਰਿਟਾਇਰਮੈਂਟ ਲੈਣੀ ਹੈ ਕਿ ਨਹੀਂ ਲੈਣੀ? ਤੁਸੀਂ ਦੇਖੋ, ਕਹਿੰਦੇ ਜੀ ਮੁਰਲੀ ਮਨੋਹਰ ਜੋਸ਼ੀ ਦੀ ਗੱਲ ਕਰ ਲਓ, ਤੁਸੀਂ ਗੱਲ ਕਰ ਲਓ ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਦੀ, ਤੁਸੀਂ ਯਸ਼ਵੰਤ ਸਿਨਹਾ ਹੋਰਾਂ ਦੀ ਗੱਲ ਕਰ ਲਓ, ਤੁਸੀਂ ਉਹਨਾਂ ਨੂੰ ਪਰੇ ਕਰਤਾ ਵੀ ਭਾਈ ਹੁਣ ਅਸੀਂ ਜਦੋਂ ਕ੍ਰਾਈਟੀਰੀਆ ਹੀ ਬਣਾ ਲਿਆ, ਜਦੋਂ ਅਸੀਂ ਉਮਰ ਦੀ ਹੱਦ ਹੀ ਤੈਅ ਕਰਤੀ ਵੀ ਇੰਨੀ ਉਮਰ ਦੇ ਵਿੱਚ ਆਹ ਕੁਛ ਹੋਊਗਾ, ਇੰਨੀ ਉਮਰ 'ਚ ਆਹ, ਤੇ ਫਿਰ ਤੁਸੀਂ ਜਾਣਬੁੱਝ ਕੇ ਹੁਣ ਕਿਉਂ ਐ ਕਰਦੇ ਆ? ਸੋ ਉਹਨਾਂ ਨੇ ਸਵਾਲ ਕੀਤੇ ਆ। ਸਵਾਲ ਚਲੋ ਉਹਨੂੰ ਕਰਨਾ ਉਹਨਾਂ ਦਾ ਅਧਿਕਾਰ ਵੀ ਹੈਗਾ, ਤੇ ਪਰ ਇਹਨਾਂ ਸਵਾਲਾਂ ਦਾ ਕੋਈ ਉੱਤਰ ਨਹੀਂ ਮਿਲਿਆਗਾ। ਸਵਾਲਾਂ ਦਾ ਉੱਤਰ ਮਿਲਣਾ ਵੀ ਨਹੀਂਗਾ, ਕਿਉਂਕਿ ਇਹ ਲੰਮਾ ਸਮਾਂ ਪਹਿਲਾਂ ਵੀ ਗੱਲ ਚੱਲੀ ਸੀ ਵੀ ਜਿਹੜੇ ਵੀ ਨਿਯਮ ਹੈਗੇ ਆ ਵੀ ਭਾਈ ਇੰਨੀ ਉਮਰ ਤੋਂ ਬਾਅਦ ਬੀਜੇਪੀ ਦੀ ਸਰਗਰਮ ਰਾਜਨੀਤੀ ਦੇ ਵਿੱਚ ਕੋਈ ਨਹੀਂ ਰਹੂਗਾ, ਤੇ ਉਹ ਨਿਯਮ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਲਾਗੂ ਕਿਉਂ ਨਹੀਂ ਹੁੰਦੇਗੇ? ਸੋ ਮੈਨੂੰ ਲੱਗਦਾ ਵੀ ਲਾਗੂ ਹੋਣਗੇ ਨਹੀਂ, ਪਰ ਇਹ ਸਵਾਲ ਕੀਤਾ ਗਿਆ ਤੇ ਸਵਾਲ ਦਾ ਉੱਤਰ ਮਿਲਣਾ ਮੇਰਾ ਖਿਆਲ ਮੁਸ਼ਕਲ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦਿੱਲੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਕਹਿੰਦੇ ਕਿ ਜਿਹੜੇ ਗੈਂਗਸਟਰਸ ਨੇ ਇਹਨਾਂ ਨੇ ਵਪਾਰੀਆਂ ਦੇ ਸਾਹ ਸੁੱਤੇ ਪਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਇਹ ਜੀ ਕਿ ਵਪਾਰੀਆਂ ਦੇ ਸਾਹ ਸੂਤੇ ਪਏ ਆ ਤੇ ਵਪਾਰੀ ਆ ਜਿਹੜੇ ਇਸ ਵੇਲੇ ਤੇ ਉਹ ਸੋਚਦੇ ਇਕੱਲੇ ਦਿੱਲੀ ਦੇ ਨਹੀਂ, ਮੈਂ ਤਾਂ ਇਹ ਗੱਲ ਕਹਿਣਾ ਵੀ ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ ਇਹੀ ਹਾਲ ਆ। ਕਿਉਂਕਿ ਗੱਲ ਇਹ ਜੀ ਅਸਲ ਦੇ ਵਿੱਚ ਵੀ ਸਥਿਤੀ ਕੀ ਆ, ਕਿਉਂਕਿ Punjab ਦੀ ਗੱਲ ਕਰੀਏ Punjab 'ਚ ਗੈਂਗਸਟਰਾਂ ਦੀਆਂ ਧਮਕੀਆਂ, ਕੈਨੇਡਾ ਦੀ ਗੱਲ ਕਰੀਏ ਕੈਨੇਡਾ 'ਚ ਧਮਕੀਆਂ, ਉਧਰ ਗੱਲ ਕਰ ਲਈਏ ਆਪਾਂ ਯੂਕੇ ਦੀ ਉੱਥੇ ਧਮਕੀਆਂ, ਉਧਰ ਗੱਲ ਕਰ ਲਈਏ ਅਮਰੀਕਾ ਦੀ ਉੱਥੇ ਧਮਕੀਆਂ। ਸੋ ਹਰ ਥਾਂ ਦੇ ਉੱਤੇ ਹੀ ਆ। ਆਹ ਤੁਸੀਂ ਦੇਖੋ ਵੀ ਹੁਣ ਦਿੱਲੀ ਦੇ ਵਿੱਚ ਕੁਝ ਵਪਾਰੀਆਂ ਨੂੰ ਪੰਜ ਪੰਜ ਕਰੋੜ ਰੁਪਈਆ ਦਿਓ, ਇਸ ਗੱਲ ਦੀ ਧਮਕੀ ਆਈ ਆ। ਉਹ 'ਚ ਕਹਿੰਦੇ ਵੀ ਲਾਰੈਂਸ ਗੈਂਗ ਦੇ ਮੈਂਬਰਾਂ ਦੇ ਵੱਲੋਂ ਧਮਕੀ ਦਿੱਤੀ ਗਈ ਆ। ਉਹ ਕਹਿੰਦੇ ਜੀ ਅਸੀਂ ਲਾਰੈਂਸ ਗੈਂਗ ਨਾਲ ਸੰਬੰਧਿਤ ਹਾਂ। ਸੋ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਜਦੋਂ ਤੋਂ ਇਹ ਕਰੇਜ਼ ਵਧਿਆ ਜਾਂ ਕਹਿ ਦਈਏ ਇਹ ਦਹਿਸ਼ਤ ਵਧੀ ਆ, ਉਦੋਂ ਤੋਂ ਇਹ ਵੀ ਨਹੀਂ ਪਤਾ ਲੱਗਦਾ ਵੀ ਭਾਈ ਪੈਸੇ ਮੰਗਣ ਵਾਲਾ ਅਸਲੀ ਗੈਂਗਸਟਰ ਆ ਕਿ ਨਕਲੀ ਗੈਂਗਸਟਰ ਆ, ਇਹ ਪੈਸੇ ਮੰਗਣ ਵਾਲਿਆਂ ਦਾ ਪਿਛੋਕੜ ਕੀ ਆ। ਕਿਉਂਕਿ ਹੁਣ ਇਹ ਮੂੰਹ ਤੇ ਤਾਂ ਬੰਦੇ ਦੇ ਲਿਖਿਆ ਨਹੀਂ ਵੀ ਭਾਈ ਇਹ ਕੌਣ ਹੈ, ਕਿਵੇਂ ਹੈ, ਕਿਵੇਂ ਨਹੀਂ ਹੈ। ਸੋ ਹੁਣ ਉੱਥੇ ਵੀ ਇਹ ਦਹਿਸ਼ਤ ਚੱਲੀ ਜਾਂਦੀ ਹੈ ਵੀ ਭਾਈ ਜਿਹੜੇ ਵਪਾਰੀ ਕਾਰੋਬਾਰੀ ਆ, ਉਹਨਾਂ ਦੇ ਕੋਲੋਂ ਪੰਜ ਪੰਜ ਕਰੋੜ ਰੁਪਈਆ ਮੰਗਿਆ, ਉਹਨਾਂ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਆ। ਇਹ ਕੁਝ ਸਾਡੇ ਦੇਸ਼ ਦੇ ਵਿੱਚ ਆਮ ਹੋਈ ਜਾਂਦਾ ਤੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ Punjab ਦੇ ਵਿੱਚ ਵੀ ਇਹ ਵਰਤਾਰਾ ਆਮ ਹੋਇਆ। ਅੱਗੇ ਤਾਂ ਬੰਦਾ ਇਹ ਚਾਹੁੰਦਾ ਹੁੰਦਾ ਸੀ ਕਿ ਯਾਰ ਮੇਰਾ ਕੰਮ ਬਹੁਤ ਚੱਲਿਆ ਤੇ ਮੇਰਾ ਸਾਰੇ ਪਾਸੇ ਰੌਲਾ ਪਵੇ। ਹੁਣ ਤਾਂ ਬਹੁ ਗਿਣਤੀ ਲੋਕ ਇਹ ਗੱਲ ਕਹਿੰਦੇ ਕਿ ਮੇਰਾ ਕੰਮ ਚੱਲਿਆ ਪਰ ਮੇਰੇ ਕੰਮ ਦਾ ਕਿਸੇ ਨੂੰ ਪਤਾ ਨਾ ਲੱਗੇ, ਕੰਮ ਪਰਦੇ ਇਹਦੇ ਨਾਲ ਹੀ ਚੱਲੀ ਜਾਵੇ, ਚੁੱਪ ਚਪੀਤੇ ਜੇ ਕੰਮ ਕਰੀ ਜਾਗੇ, ਕਿਸੇ ਨੂੰ ਭੋਰਾ ਜਾਣਕਾਰੀ ਮਿਲੇ ਹੀ ਨਾ। ਹੁਣ ਲੋਕ ਇਹ ਚਾਹੁੰਦੇ ਆ ਵੀ ਜੇਕਰ ਕਿਸੇ ਨੂੰ ਪਤਾ ਲੱਗਦਾ ਤੇ ਉਸ ਤੋਂ ਬਾਅਦ ਬੰਦਾ ਕਹਿੰਦਾ ਯਾਰ ਫਿਰ ਮੇਰੇ ਗਲ ਪਊਗਾ ਕੰਮ ਕੋਈ, ਵੀ ਮੇਰਾ ਕੋਈ ਨਵਾਂ ਜੱਬ ਪੈ ਜਾਣਾ। ਇਸ ਕਰਕੇ ਲੋਕ ਹੁਣ ਗੱਲ ਦੇ ਉੱਤੇ ਪਰਦਾ ਪਾ ਕੇ ਰੱਖਣਾ ਚਾਹੁੰਦੇ ਆ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਆਪਾਂ ਬਿਜਲੀ ਮਹਿਕਮੇ ਦੀ। ਪਿੱਛੇ ਜੇ ਵੀ ਖਬਰ ਆਈ ਸੀ ਇਹ ਸਾਹਮਣੇ ਕਿ ਬਿਜਲੀ ਮਹਿਕਮੇ ਨੂੰ ਕਿੰਨਾ ਜ਼ਿਆਦਾ ਘਾਟਾ ਪੈ ਰਿਹਾ Punjab ਦੇ ਵਿੱਚ ਔਰ ਅਜੇ ਵੀ ਲੋਕ ਨਹੀਂ ਸੁਧਰ ਰਹੇ। ਸਿੱਧੀ ਕੁੰਡੀ ਦੀ ਕਹਿੰਦੇ ਖੁੱਲ੍ਹ ਹੈ, ਪੰਜਾਬੀਆਂ ਨੇ ਬਿਜਲੀ ਚੋਰੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ।
ਦੇਖੋ ਇਹ ਗੱਲ ਕੌੜੀ ਲੱਗੂਗੀ ਮੇਰੀ ਕਿਸੇ ਨੂੰ, ਪਰ ਇਹ ਤਾਂ ਗੱਲ ਸੱਚੀ ਹੈ ਨਾ ਕਿ ਜਿਹੜੇ ਪੰਜਾਬੀਆਂ ਦਾ ਵੱਡਾ ਹਿੱਸਾ ਬੇਈਮਾਨ ਆ।
ਅਸੀਂ ਇਮਾਨਦਾਰੀ ਦੀਆਂ ਮੂਰਤਾਂ ਵੀ ਪੇਸ਼ ਕਰਦੇ ਹਾਂ ਵੀ ਦੇਖੋ ਅਸੀਂ ਇਮਾਨਦਾਰੀ 'ਚ ਐਂ ਕਰ ਦਿੰਦੇ ਹਾਂ, ਐਂ ਕਰ ਦਿੰਦੇ ਹਾਂ, ਪਰ ਗੱਲ ਇਹ ਵੀ ਸਾਡੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਬੇਈਮਾਨ ਵੀ ਤਾਂ ਲੋਕ ਹੈਗੇ। ਅੱਸੀ ਫੀਸਦੀ ਪੰਜਾਬੀਆਂ ਦੇ ਅੰਦਰ ਬੇਈਮਾਨੀ ਵਸ ਚੁੱਕੀ ਆ। ਜਿਹਦਾ ਜਿੱਥੇ ਸੂਤ ਲੱਗਦਾ, ਗੱਲ ਨਹੀਂ ਮੰਨ ਕੇ ਰਾਜ਼ੀ ਅਸੀਂ, ਪਰ ਜਿਹਦਾ ਜਿੱਥੇ ਸੂਤ ਲੱਗਦਾ ਉਹ ਸੂਤ ਲਾਉਣਾ ਚਾਹੁੰਦਾ ਵੀ ਕੁੰਡੀ ਲਾ ਲਈਏ ਸਿੱਧੀ ਆਪਾਂ। ਆਹ ਜਿਹੜੀ ਖਬਰ ਆਈ ਆ ਵੀਹ ਸੌ ਚੌਦਾਂ ਪੰਦਰਾਂ ਤੋਂ ਲੈ ਕੇ ਵੀਹ ਸੌ ਤੇਈ ਚੌਵੀ ਤੱਕ ਦਸ ਵਰਿਆਂ ਦੇ ਵਿੱਚ ਪਾਵਰਕਾਮ ਡਿਪਾਰਟਮੈਂਟ ਨੇ Punjab ਦੇ ਵਿੱਚ ਚੌਦਾਂ ਲੱਖ ਤੇ ਚੌਂਹਠ ਹਜ਼ਾਰ ਘਰਾਂ ਤੇ ਅਦਾਰਿਆਂ ਦੇ ਵਿੱਚੋਂ ਕੁੰਡੀ ਫੜੀ ਆ, ਬਿਜਲੀ ਚੋਰੀ ਫੜੀ ਆ, ਤੇ ਬਾਈ ਸੌ ਛਿਆਲੀ ਕਰੋੜ ਤੇ ਅਠਵੰਜਾ ਲੱਖ ਰੁਪਏ ਦੀ ਬਿਜਲੀ ਚੋਰੀ ਕੀਤੀ ਆ। ਇਹਨਾਂ ਵਰਿਆਂ ਦੇ ਵਿੱਚ ਵੀਹ ਸੌ ਚੌਦਾਂ ਪੰਦਰਾਂ ਦੇ ਵਿੱਚ ਸਭ ਤੋਂ ਵੱਧ ਤਿੰਨ ਸੌ ਅਠਾਈ ਕਰੋੜ ਤੇ ਨੱਬੇ ਲੱਖ ਦੀ ਬਿਜਲੀ ਚੋਰੀ ਹੋਈ ਹੈ। ਫਿਰ ਗੱਲ ਕਰਨ ਲੱਗੇ ਲੰਘੇ ਵਿੱਤੀ ਵਰ੍ਹੇ ਦੀ, ਇੱਕ ਲੱਖ ਤੇ ਨੌ ਹਜ਼ਾਰ ਬਿਜਲੀ ਚੋਰ ਫੜੇ ਆ, ਜਿਨ੍ਹਾਂ ਦੇ ਕੋਲੋਂ ਕਹਿੰਦੇ ਵੀ ਦੋ ਹਜ਼ਾਰ ਚੁਰਾਸੀ ਕਰੋੜ ਤੇ ਦੋ ਸੌ ਚੁਰਾਸੀ ਕਰੋੜ ਤੇ ਬਾਹਠ ਲੱਖ ਰੁਪਏ ਇਹਨਾਂ ਨੇ ਬਿਜਲੀ ਚੋਰੀ ਕੀਤੀ ਆ। ਜਦੋਂ ਵਿਧਾਨ ਸਭਾ ਚੋਣਾਂ ਸੀਗੀਆਂ ਵੀਹ ਸੌ ਸੋਲਾਂ ਸਤਾਰਾਂ ਦੇ ਵਿੱਚ ਤੇ ਬਿਜਲੀ ਚੋਰੀ ਦੇ ਇੱਕ ਲੱਖ ਤੇ ਪੱਚੀ ਹਜ਼ਾਰ ਕੇਸ ਸੀਗੇ। ਜਦੋਂ ਚੋਣਾਂ ਨਿਕਲੀਆਂ ਤਾਂ ਅਗਲੇ ਵਰੇ ਇਹ ਅੰਕੜਾ ਬਿਜਲੀ ਚੋਰਾਂ ਦਾ ਇੱਕ ਲੱਖ ਤੇ ਨੱਬੇ ਹਜ਼ਾਰ ਹੋ ਗਿਆ। ਮਤਲਬ ਇਹ ਹੈ ਵੀ ਜਦੋਂ ਇਲੈਕਸ਼ਨਾਂ ਗਈਆਂ ਨਾਲ ਦੀ ਨਾਲ ਫੇਰ ਮੌਜਾਂ ਲੱਗ ਗਈਆਂ। ਸੋ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਵੀ ਜਿੱਥੇ ਬੇਈਮਾਨੀ ਹੁੰਦੀ ਉਹ ਕਰ ਲਈਏ। ਇਹ ਗੱਲ ਜੇ ਆਪਾਂ ਕਹੀਏ ਲੈ ਫਿਰ ਕਹਿਣਗੇ ਲੈ ਹੋਰ ਕਿਹੜਾ ਕਮਿਊਨਿਟੀਆਂ ਏਦਾਂ ਕਰਦੀਆਂ ਨਹੀਂ, ਇਹ ਤਾਂ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਫਲਾਨਾ ਢੀਂਗੜਾ। ਦੇਖੋ ਕੋਈ ਹੋਰ ਕੁਛ ਕਰੇ ਨਾ ਕਰੇ, ਪਰ ਗੁਰੂ ਵਾਲੇ ਤਾਂ ਨਹੀਂ ਏਦਾਂ ਕਰਦੇ ਹੁੰਦੇ ਸੀ, ਮੈਨੂੰ ਤਾਂ ਇਸ ਗੱਲ ਦਾ ਪਤਾ। ਤੇ ਮਤਲਬ ਇਹ ਵੀ ਅਸੀਂ ਗੁਰੂ ਤੋਂ ਵੀ ਮੁਨਕਰ ਹਾਂ, ਇਹ ਸਾਡੀਆਂ ਗੱਲਾਂ ਹੀ ਆ, ਐਵੇਂ ਠੋਗਲੇ ਮਾਰੀ ਜਾਂਦੇ ਰਹਿੰਦੇ ਆ, ਨਹੀਂ ਨਹੀਂ ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਪੰਜਾਬੀਆਂ ਦੇ ਕੋਲੇ ਇਕੱਲਾ ਅਤੀਤ ਹੀ ਆ। Punjabi ਅਤੀਤ ਦੇ ਕਰਕੇ ਜਾਣੇ ਜਾਂਦੇ ਆ ਵੀ ਭਾਈ ਇੱਕ ਅਤੀਤ ਇੰਨਾ ਅਮੀਰ ਸੀ, ਇੰਨਾ ਚੰਗੇ ਕਿਰਦਾਰਾਂ ਵਾਲਾ ਸੀ, ਅੱਜ ਕੁਝ ਨਹੀਂ ਗਾ, ਅੱਜ ਖੋਖਲੇ ਹੋ ਗਏ ਆ, ਅੱਜ ਹਰ ਕਿਸੇ ਨੂੰ ਇੱਕ ਮੈਨੂੰ ਕੀ, ਮੈਨੂੰ ਕੀ ਫਾਇਦਾ, ਮੈਨੂੰ ਕੀ ਫਾਇਦਾ, ਮੈਨੂੰ ਕੀ ਫਾਇਦਾ ਹੋਊਗਾ। ਸੋ ਇਹ ਬਿਜਲੀ ਚੋਰੀ ਦੀ ਮੈਨੂੰ ਤਾਂ ਘਟਨਾ ਵੱਡੀ ਵੀ ਲੱਗਦੀ ਖਬਰ, ਕਿਉਂਕਿ ਹੁਣ ਛੇ ਸੌ ਯੂਨਿਟ ਹਰ ਘਰ ਦੇ ਵਿੱਚ ਬਿਜਲੀ ਮੁਫਤ ਆ, ਪਰ ਇਸ ਦੇ ਬਾਵਜੂਦ ਵੀ ਤੇ ਆਪਾਂ ਜਾਣਦੇ ਕਿ ਬਿਜਲੀ ਚੋਰਾਂ ਦੀ ਗਿਣਤੀ ਬਹੁਤ ਵਧੀ ਆ। ਆ ਮਾਝੇ ਵਾਲੇ ਦੇ ਜਿਹੜੇ ਸਰਹੱਦੀ ਖੇਤਰ ਆ ਤੇ ਉਧਰਲੇ ਪਾਸੇ ਤਾਂ ਬੇਹੱਦ ਬਿਜਲੀ ਚੋਰੀ ਹੁੰਦੀ ਅੱਜ ਵੀ, ਤੇ ਜਿਹੜੇ ਬਿਜਲੀ ਮੰਤਰੀ ਆ ਉਹਨਾਂ ਦੇ ਆਪਣੇ ਖੇਤਰ ਦੇ ਵੱਲ, ਪੱਟੀ ਖੇਤਰ ਦੇ ਵੱਲ ਬੇਹੱਦ ਬਿਜਲੀ ਚੋਰੀ ਹੁੰਦੀ, Punjab 'ਚ ਨੰਬਰ ਵਨ ਆ। ਸੋ ਆਹ ਤਾਂ ਵੇਰਵੇ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇੱਕ ਬਹੁਤ ਹੀ ਦੁਖਦਾਇਕ ਤੇ ਸ਼ਰਮਨਾਕ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਜੀ। ਕਹਿੰਦੇ ਕਿ ਇੱਕ ਔਰਤ ਦੀ ਮੌਤ ਹੋ ਗਈ ਤੇ ਉਹਨੂੰ ਸ਼ਮਸ਼ਾਨ ਘਾਟ ਵੀ ਨਸੀਬ ਨਹੀਂ ਹੋਇਆ, ਰਾਹ ਦੇ ਵਿੱਚ ਹੀ ਸੰਸਕਾਰ ਕੀਤਾ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਮਾਈਨਿੰਗ ਵਾਲਿਆਂ ਦੀ ਕਰਤੂਤ ਦਾ ਕਿੱਸਾ ਇਹ, ਤੇ ਮਾਈਨਿੰਗ ਵਾਲੇ ਜਿਹੜੇ ਆਪਾਂ ਜਾਣਦੇ ਕਿ ਉਹਨਾਂ ਨੇ ਕਦੇ ਕੁਛ ਸੋਚਿਆ ਨਹੀਂ ਵੀ ਭਾਈ ਸਾਡਾ ਵਾਤਾਵਰਨ ਦਾ ਕੀ ਬਣੂਗਾ, ਲੋਕਾਂ ਦਾ ਕੀ ਬਣੂਗਾ, ਜ਼ਿੰਦਗੀ ਦਾ ਕੀ ਬਣੂਗਾ। ਤੇ ਬੜੀ ਦੁੱਖ ਦੀ ਖਬਰ ਆ, ਮੈਨੂੰ ਨਿੱਜੀ ਤੌਰ ਤੇ ਇਸ ਗੱਲ ਦਾ ਬੜਾ ਦੁੱਖ ਹੋਇਆ, ਕਿਉਂਕਿ ਇਹ ਖਬਰ ਆਈ ਹੈ ਜਿਹੜੀ ਮਾਈਨਿੰਗ ਦੇ ਕਰਕੇ ਪਿੰਡ ਮੰਗੂ ਮਹਿਰਾ ਬਸੰਤਪੁਰ ਦੇ ਮ੍ਰਿਤਕ ਆ ਜਿਹੜੇ, ਉਹਨਾਂ ਨੂੰ ਸੰਸਕਾਰ ਵੀ ਨਹੀਂ ਉਹਨਾਂ ਦਾ ਹੁੰਦਾ। ਅਸਲ ਦੇ ਵਿੱਚ ਜਿਹੜੀ ਇੱਥੋਂ ਦੀ ਪਿੰਡਾਂ ਦੀ ਪੰਚਾਇਤੀ ਜ਼ਮੀਨ ਆ ਜਾਂ ਆਮ ਲੋਕਾਂ ਦੀ ਵੀ ਨਿੱਜੀ ਜ਼ਮੀਨ ਵੀ ਆ, ਉਹਦੇ ਵਿੱਚ ਕਹਿੰਦੇ ਵੀ ਇੰਨੇ ਪਾੜ ਪੈ ਗਏ ਆ ਵੀ ਜਿਹੜੇ ਮਾਈਨਿੰਗ ਵਾਲੇ ਮਾਈਨਿੰਗ ਕਰੀ ਗਏ, ਗੈਰ ਕਾਨੂੰਨੀ ਮਾਈਨਿੰਗ ਕਰੀ ਗਏ, ਜਿਹਦੇ ਕਰਕੇ ਖੱਡੇ ਇੰਨੇ ਵੱਡੇ ਵੱਡੇ ਬਣ ਗਏ ਵੀ ਇੱਕ ਪਾਸੇ ਕਹਿ ਲਈਏ ਛੱਤ ਆ ਤੇ ਦੂਜੇ ਪਾਸੇ ਕਹਿ ਲਈਏ ਵੀ ਟੋਆ, ਇਸ ਤਰੀਕੇ ਦੇ ਨਾਲ। ਤੇ ਸ਼ਮਸ਼ਾਨ ਘਾਟ ਨੂੰ ਜਾਂਦੇ ਰਾਹ ਜਿਹੜੇ ਤੇ ਉਹ ਵੀ ਬੰਦ ਹੋ ਗਏ ਵੀ ਜਦੋਂ ਹੁਣ ਮੀਂਹ ਕਿਸੇ ਨੇ ਮਾਈਨਿੰਗ ਕਰਤੀ, ਉਧਰੋਂ ਮੀਂਹ ਪੈ ਗਿਆ, ਪਾਣੀ ਆ ਗਿਆ, ਉਹਨੇ ਖੋਰ ਖੋਰ ਕੇ ਤੇ ਸਾਰਾ ਕੁਝ ਲੈ ਗਿਆ ਨਾਲ, ਤੇ ਸ਼ਮਸ਼ਾਨ ਘਾਟ ਤੱਕ ਤਾਂ ਤੁਸੀਂ ਮ੍ਰਿਤਕ ਨੂੰ ਲੈ ਕੇ ਪਹੁੰਚਦੇ ਹੀ ਨਹੀਂਗੇ। ਸੋ ਇਸ ਕਰਕੇ ਰਾਹ ਦੇ ਵਿੱਚ ਹੀ ਹੁਣ ਸ਼ਮਸ਼ਾਨ ਘਾਟ ਦੀ ਥਾਂ ਦੇ ਉੱਤੇ ਸੰਸਕਾਰ ਕਰਨਾ ਪੈਂਦਾ। ਸੋ ਇਹ ਵੀ ਤਾਂ ਭਾਈ ਪੰਜਾਬੀਆਂ ਦੀ ਇੱਕ ਗੰਦੀ ਮਾੜੀ ਮਾਨਸਿਕਤਾ ਦੀ ਉਦਾਹਰਨ ਆ ਕਿ ਅਸੀਂ ਆਹ ਕੁਝ ਵੀ ਕਰਦੇ ਹਾਂ।
ਬਿਲਕੁਲ ਸਹੀ। ਸੋ ਖੈਰ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।